ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣੇ ਹੁਣੇ ਬਾਹਰੋਂ ਆਈ ਸੀ ਤੇ ਮੈਂ ਸੋਚਿਆ ਕਿ ਗਾਰਡਨ ਦੀ ਵੀਡੀਓ ਬਣਾਵਾਂ। ਦਿਨ ਦੇ ਸਮੇਂ ਮੈਨੂੰ ਇੱਥੇ ਬੈਠਣ ਦਾ ਮੌਕਾ ਨਹੀਂ ਮਿਲਿਆ। ਮੈਨੂੰ ਪੌਦਿਆਂ ਨਾਲ ਬਹੁਤ ਜ਼ਿਆਦਾ ਪਿਆਰ ਹੋਣ ਕਰਕੇ ਮੈਂ ਇੱਧਰਲੇ ਪਾਸੇ ਹੀ ਰਹਿਣਾ ਹੁੰਦਾ ਆਪਦੇ ਬੂਟਿਆਂ ਦੇ ਵਿੱਚ। ਤੇ ਰਾਤ ਨੂੰ ਦੇਖੋ ਕਿਵੇਂ ਸਾਰੇ ਪਾਸੇ ਸਾਰੇ ਜੀਵ ਜੰਤੂ, ਚਿੜੀਆਂ ਕਿੰਨੀਆਂ ਫਿਰਦੀਆਂ ਹੁੰਦੀਆਂ ਇੱਥੇ ਖੇਡਦੀਆਂ, ਤੇ ਸਾਰੀਆਂ ਹੁਣ ਆਪਦੇ ਆਪਦੇ ਆਲ੍ਹਣਿਆਂ 'ਚ ਗਈਆਂ, ਕੋਈ ਰੁੱਖ 'ਤੇ ਬੈਠੀ ਹੈ, ਕੋਈ ਆਪਣੇ ਆਪਣੇ ਟਿਕਾਣਿਆਂ 'ਤੇ ਚਲੀਆਂ ਗਈਆਂ। ਤੇ ਮੈਂ ਨਾ ਤੁਹਾਡੇ ਨਾਲ ਆਪਣੇ ਨਾਲ ਵਾਪਰੀਆਂ ਕਈ ਘਟਨਾਵਾਂ ਸਾਂਝੀਆਂ ਕਰਦੀ ਰਹਿੰਦੀ ਹੁੰਦੀ ਹਾਂ। ਇੱਥੇ ਇੱਕ ਦਿਨ ਮੈਂ ਬੈਠੀ ਸੀ ਤੇ ਇਹਨਾਂ ਪੌੜੀਆਂ 'ਤੇ, ਗਰਮੀਆਂ ਦੀ ਗੱਲ ਹੈ, ਉਹ ਸਾਹਮਣੇ ਪਾਸਿਓਂ ਸੱਪ ਆਇਆ ਇੱਕ, ਤੇ ਮੈਨੂੰ ਲੱਗਿਆ ਕਿ ਮੇਰੇ ਵੱਲ ਆ ਰਿਹਾ ਕਿਤੇ, ਉੱਧਰੋਂ ਭੱਜਿਆ ਆ ਰਿਹਾ ਸੀ ਇੱਧਰ ਨੂੰ, ਤੇ ਮੈਂ ਡਰ ਕੇ ਖੜ੍ਹੀ ਹੋ ਗਈ ਇੱਕਦਮ। ਤੇ ਮੈਂ ਪੈਰ ਮਾਰੇ ਤੇ ਉਹ ਖੜਕਾ ਕੀਤਾ ਪੈਰਾਂ ਦਾ, ਤੇ ਉਹ ਵਾਪਸ ਨਹੀਂ ਗਿਆ। ਮੈਨੂੰ ਲੱਗਿਆ ਵੀ ਮੇਰੇ ਵੱਲ ਕਿਉਂ ਆ ਰਿਹਾ, ਵੀ ਇੰਨਾ ਡਰ ਕਿਉਂ ਨਹੀਂ ਰਿਹਾ ਮੈਥੋਂ। ਪਰ ਉਸ ਤੋਂ ਪਿੱਛੋਂ ਮੈਨੂੰ ਪਤਾ ਲੱਗਿਆ ਕਿ ਉਹ ਡੱਡ ਦੇ ਮਗਰ ਪਿਆ ਹੋਇਆ ਸੀਗਾ। ਤੇ ਜਦੋਂ ਮੈਂ ਆਪਣਾ ਫੋਨ ਚੁੱਕ ਕੇ ਵਾਪਸ ਆਈ ਉਹਦੀ ਵੀਡੀਓ ਬਣਾਉਣ ਵਾਸਤੇ, ਤਾਂ ਡੱਡ ਉਹਦੇ ਮੂੰਹ ਵਿੱਚ ਫੜੀ ਹੋਈ ਸੀ ਤੇ ਮੈਨੂੰ ਦੇਖ ਕੇ ਡੱਡ ਨੇ ਉਹਦੇ ਮੂੰਹ ਚੋਂ ਛਾਲ ਮਾਰੀ, ਛੁੱਟ ਗਈ ਡੱਡ ਉਹਦੇ ਮੂੰਹ ਚੋਂ, ਤੇ ਉਹ ਇੱਕ ਇੱਧਰਲੀ ਸਾਈਡ ਨੂੰ ਭੱਜ ਗਈ ਡੱਡ, ਤੇ ਜਿਹੜਾ ਸੱਪ ਸੀ ਉਹ ਇੱਧਰ ਨੂੰ, ਜਿੱਧਰ ਆਪਣੇ ਬੈਂਗਣਾਂ ਦੇ ਬੂਟੇ ਲੱਗੇ ਆ, ਇੱਧਰ ਨੂੰ ਚਲਾ ਗਿਆ। ਤੇ ਇੱਥੇ ਨਾ ਆਪਣੀ ਸ਼ੈਲਫ ਦੇ ਉੱਤੇ ਹੁਣ ਫੇਰ ਉਵੇਂ ਹੀ ਸਾਰਾ ਆ ਦੇਖੋ ਤੁਸੀਂ ਸਮਾਨ ਜਿਹਾ ਇਕੱਠਾ ਹੋ ਗਿਆ। ਪਹਿਲਾਂ ਇੱਥੇ ਸਮਾਨ, ਇੱਥੇ ਸ਼ਾਲ ਪਿਆ ਸੀ ਇੱਕ, ਬਿੱਲੀ ਵਾਸਤੇ ਰੱਖਿਆ ਸੀ ਅਸੀਂ, ਸਰਦੀਆਂ 'ਚ ਬਿੱਲੀ ਆ ਕੇ ਬਹਿ ਜਾਂਦੀ ਸੀ ਸ਼ਾਲ 'ਤੇ। ਤੇ ਉਹ ਨਾ ਕਿਤੇ ਸੱਪ ਆਇਆ, ਸ਼ਾਇਦ ਉਹ ਮੇਰੇ ਖਿਆਲ 'ਚ ਚੀਕੂ ਦੀਆਂ ਟਾਹਣੀਆਂ ਸੀ, ਦੇਖੋ ਕੱਟਤੀਆਂ ਹੁਣ। ਪਹਿਲਾਂ ਚੀਕੂ ਦੀਆਂ ਟਾਹਣੀਆਂ ਨਾ ਇੱਥੇ ਲੱਗਦੀਆਂ ਸੀ ਇਹਦੇ ਬਰਾਬਰ ਆ ਕੇ ਇਸ ਕੰਧ ਦੇ ਨਾਲ, ਤੇ ਸ਼ਾਇਦ ਉਹ ਸਾਨੂੰ ਨਹੀਂ ਪਤਾ ਕਿੱਧਰੋਂ ਆਇਆ, ਵੀ ਚੀਕੂ ਤੋਂ ਆਇਆ ਇੱਥੇ ਜਾਂ ਉਹ ਥੱਲਿਓਂ ਇੱਥੋਂ ਕਿਤੋਂ ਥੱਲਿਓਂ ਆਇਆ ਜਾਂ ਕੰਧ ਤੋਂ ਚੜ੍ਹ ਕੇ ਆਇਆ। ਉਹ ਇੱਥੇ ਬਹਿ ਗਿਆ ਆ ਕੇ ਜਿੱਥੇ ਆਹ ਪਿਆ ਆਪਣਾ ਸਪਰੇਅਰ। ਤੇ ਜਦੋਂ ਮੇਰੇ ਹਸਬੈਂਡ ਇੱਥੋਂ ਲੰਘੇ ਕੋਲ ਦੀ, ਤਾਂ ਉਹਨੇ ਇੱਕਦਮ ਫੁਕਾਰਾ ਮਾਰਿਆ, ਤੇ ਉਹਨਾਂ ਨੇ ਜਦੋਂ ਵੇਖਿਆ ਵੀ ਕੋਈ ਖੜਕਾ ਹੋਇਆ, ਫੁਕਾਰਾ ਮਾਰਿਆ, ਪਿੱਛੇ ਮੁੜ ਕੇ ਦੇਖਿਆ ਤਾਂ ਸੱਪ ਸੀ। ਤੇ ਉਹ ਸੱਪ ਜਿਹੜਾ ਸੀ ਅਗਲੇ ਹਿੱਸੇ 'ਚ ਐ ਕਰਕੇ ਇੱਥੇ ਅੱਗੇ ਫਰਸ਼ 'ਤੇ, ਜਿਹੜਾ ਸਾਹਮਣੇ ਆ ਫਰਸ਼ ਆਪਣਾ, ਇੱਥੇ ਡਿੱਗ ਪਿਆ। ਤੇ ਉਸ ਤੋਂ ਪਿੱਛੋਂ ਉਹ ਇੱਥੇ ਥੱਲੇ ਵੜ ਕੇ ਬਹਿ ਗਿਆ ਇਹਦੇ। ਫੇਰ ਕੀ ਹੋਇਆ ਕਿ ਫੇਰ ਜਦੋਂ ਉਹਨੂੰ ਛਿਸ਼ਕਰਿਆ ਤਾਂ ਉਹਨੇ ਇੱਥੋਂ, ਆਹ ਦੇਖੋ, ਆਹ ਪੌੜੀਆਂ ਤੋਂ ਇੱਥੋਂ ਮਾਰੀ ਛਾਲ, ਤੇ ਉਹ ਸਾਹਮਣੇ ਜਾਂਦਾ ਰਿਹਾ ਵਿਹੜੇ ਦੇ ਵਿੱਚ। ਤੇ ਉੱਥੋਂ ਜਾ ਕੇ ਜੀ ਜਿਹੜਾ ਆ ਬੈਂਗਣਾਂ ਦਾ ਬੂਟਾ ਦਾ ਫੇਵਰੇਟ ਬੂਟਾ ਹੈ ਸੱਪ ਦਾ, ਇਸ ਬੂਟੇ ਦੇ ਵਿੱਚ ਹੀ ਅੱਗੇ ਮੈਂ ਦੇਖਿਆ ਸੀ, ਇੱਥੇ ਆ ਕੇ ਕਿਰਾਂ ਇਹਦੇ ਵਿੱਚ ਹੀ ਫਿਰਦਾ ਸੀ ਤੇ ਇੱਥੇ ਇਹਦੇ ਵਿੱਚ ਲੁੱਕ ਗਿਆ। ਫਿਰ ਨਹੀਂ ਸਾਨੂੰ ਪਤਾ ਲੱਗਿਆ ਵੀ ਉਹ ਕਿੱਧਰ ਗਿਆ। ਉੱਥੇ ਜਾਂ ਤਾਂ ਖੁੱਡ ਆ ਕੋਈ ਇਹਦੇ ਥੱਲੇ ਤੇ ਜਾਂ ਫਿਰ ਉਹ ਪਰਾਂ ਕੰਧ ਦੇ ਨਾਲ ਦੀ ਹੋ ਕੇ ਕਿਤੇ ਬਾਹਰ ਚਲਾ ਗਿਆ। ਤਾਂ ਇਸ ਤਰ੍ਹਾਂ ਦੇ ਕੁਛ ਕੁਛ ਵਾਕਿਆ ਜਿਹੜੇ ਨਾ ਡਰ ਲੱਗਦਾ ਜਿਨ੍ਹਾਂ ਤੋਂ ਗਰਮੀਆਂ ਦਿਨਾਂ ਦੇ ਵਿੱਚ ਹੁੰਦੇ ਰਹਿੰਦੇ ਆ, ਕਿਉਂਕਿ ਵੈਜੀਟੇਸ਼ਨ ਬਹੁਤ ਜ਼ਿਆਦਾ ਹੈ, ਇਸ ਕਰਕੇ ਸੱਪ ਸਲੂਤੀਆਂ ਜਿਹੜੀਆਂ ਆਉਂਦੀਆਂ ਰਹਿੰਦੀਆਂ। ਤੇ ਬਾਕੀ ਜਿਹੜੇ ਆ ਪਲਾਂਟਸ, ਇਹਨਾਂ ਦੀ ਵੀਡੀਓ ਮੈਂ ਤੁਹਾਨੂੰ ਕੱਲ੍ਹ ਦਿਨੇ ਦਿਖਾਵਾਂਗੀ। ਠੰਡ ਦੇ ਨਾਲ ਵਿਚਾਰੇ ਬੇਹਾਲ ਹੋਏ ਪਏ। ਦੇਖੋ ਪਿੱਪਲ ਆ ਜਿਹੜਾ ਆਹ, ਸਾਰੇ ਕਿਵੇਂ ਹੋ ਜਾਂਦੇ ਆ ਪੌਦੇ ਠੰਡ ਦੇ ਵਿੱਚ। ਤੇ ਇਹ ਆਪਾਂ ਕੱਲ੍ਹ ਨੂੰ ਬਣਾਵਾਂਗੇ ਸੁਬਾਹ, ਜਦੋਂ ਪੰਛੀ ਵੀ ਹੋਣਗੇ। ਹੁਣ ਸਾਰੇ ਪੰਛੀ ਟਿਕੇ ਹੋਏ ਆ। ਹਾਂ, ਇੰਨੀ ਕੁ ਤੁਹਾਡੇ ਨਾਲ ਗੱਲ ਸਾਂਝੀ ਕਰਨੀ ਸੀ। Thanks for watching and take care.